ਉਹ ਨਹੀਂ, ਅਸੀਂ ਸਰਕਾਰ 'ਚ ਨਹੀਂ ਆਉਣਾ।
ਕਿਉਂ?
ਉਂਝ ਹੀ ਕਬੁੱਧਿਆਂ ਵਾਲੀ ਚੀਜ਼ ਹੈ।
ਕਿਹਦੇ ਵਾਲੀ?
ਕਬੁੱਧਿਆਂ ਵਾਲੀ।
ਸਰਕਾਰ ਕਬੁੱਧਿਆਂ ਵਾਲੀ ਚੀਜ਼ ਆ।
ਸਰਕਾਰ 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 ਹੈਗੀ ਨਿਕੰਮੀ ਹੈ, ਨਾ ਉਹਨਾਂ ਨੇ ਕੋਈ ਕਰਨਾ ਨਾ ਕੋਈ ਦੱਥਾ।
ਹੂੰ
ਬਸ ਉਹ ਖਾ ਜੋ ਬਣ ਗਈ ਸਰਕਾਰ ਉਦੋਂ ਖਾ ਕੇ ਆਰਾਮ ਨਾਲ ਬੈਠੇ ਰਹਿਣ।
ਸਾਡੀਆਂ ਸਰਕਾਰਾਂ ਕਹਿਣ ਜੋਗੀਆਂ ਵੀ ਨਹੀਂ ਰਹੀਆਂ, ਕੁਛ ਕਰਵਾਉਣ ਜੋਗੀਆਂ ਵੀ ਨਹੀਂ ਰਹੀਆਂ।
ਆਪਣਾ ਪਿੰਡ ਕੀਮੇ ਵਾਲਾ ਹੀ ਹੈ ਜੀ।
ਅੱਛਾ ਜੀ, ਕਿੰਨੀ ਕੁ ਮੁਸ਼ਕਲ ਹੈ ਜੀ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ, ਮੁਸ਼ਕਲ ਦਾ ਤਾਂ ਕਹਿ ਨਹੀਂ ਸਕਦੇ।
ਹਾਂਜੀ, ਕਿੰਨੇ ਕੁ ਸਾਲ ਹੋ ਗਏ ਟੁੱਟੇ ਨੂੰ?
ਇਹਨੂੰ ਕਰੀਬ ਅੱਠ ਤੋਂ ਨੌਂ ਸਾਲ ਹੋ ਚੱਲੇ ਜੀ।
ਤੇ ਕ- ਅਜੇ ਤੱਕ ਕੋਈ ਪ੍ਰਸ਼ਾਸਨ ਆਇਆ ਨਹੀਂ?
ਕੋਈ ਪ੍ਰਸ਼ਾਸਨ ਨਹੀਂ, ਕੋਈ ਸਰਕਾਰ ਨਹੀਂ। ਪਹਿਲਾਂ ਅਕਾਲੀ ਸਰਕਾਰ ਵੇਲੇ ਟੁੱਟਿਆ ਸੀ, ਕਾਂਗਰਸ ਸਰਕਾਰ ਆ ਗਈ, ਹੁਣ ਆਮ ਆਦਮੀ ਦੀ ਸਰਕਾਰ ਵੀ ਤਿੰਨ ਸਾਲ ਤੋਂ ਉੱਤੇ ਸਮਾਂ ਗੁਜ਼ਰ ਗਿਆ।
ਹੂੰ ਸੋ ਕੋਈ ਵੀ ਨਹੀਂ ਬਣਾਉਂਦਾ, ਕਈ ਸਰਕਾਰਾਂ ਲੰਘ ਗਈਆਂ। ਵੀਰ ਜੀ, ਕਿੰਨੀ ਕੁ ਪਰੇਸ਼ਾਨੀ ਹੈ?
ਪਰੇਸ਼ਾਨੀ ਤੁਹਾਡੇ ਸਾਹਮਣੇ ਹੀ ਹੈ ਸਰ ਜੀ।
ਹੂੰ
ਜਦੋਂ ਵੋਟਾਂ ਆਉਣ ਤੋਂ ਪਹਿਲਾਂ ਸਾਰੇ ਆਉਂਦੇ ਆ, ਮੈਂ ਪੁਲ ਬਣਾਵਾਂਗਾ, ਮੈਂ ਪੁਲ ਬਣਾਵਾਂਗਾ।
ਹੂੰ
ਬਾਈ ਤੁਹਾਡੇ ਸਾਹਮਣੇ ਇਸ ਤਰ੍ਹਾਂ ਹੀ ਲੰਘਣਾ ਪੈਂਦਾ।
ਬੇਟੇ, ਡਰ ਲੱਗਦਾ ਜਦੋਂ ਲੰਘਦੇ ਹੋ?
ਹਾਂਜੀ।
ਤੁਸੀਂ ਇਕੱਲੇ ਵੀ ਕਦੀ ਲੰਘਦੇ ਹੋ?
ਹਾਂਜੀ, ਅਸੀਂ ਤੁਰ ਕੇ ਲੰਘ ਜਾਣੇ ਸਾਈਕਲ।
ਹਮ, ਹੋ ਗਏ ਹੋ ਗਏ ਪੰਜ ਛੇ ਸੱਤ ਸਾਲ।
ਤੂੰ ਉਦੋਂ ਕਿੱਡਾ ਕੁ ਸੀ?
ਛੋਟਾ ਜਿਹਾ।
ਛੋਟਾ ਜਿਹਾ ਸੀ। ਕਿਹੜੀ ਕਲਾਸ 'ਚ ਪੜ੍ਹਦਾ ਸੀ ਉਦੋਂ?
ਐਲ ਕੇ ਜੀ ਜਾਂ ਯੂ ਕੇ ਜੀ 'ਚ।
ਤੂੰ ਐਲ ਕੇ ਜੀ ਯੂ ਕੇ ਜੀ ਪੜ੍ਹਦਾ, ਹੁਣ ਕਿਹੜੀ 'ਚ?
ਹੁਣ ਛੇਵੀਂ 'ਚ।
ਲਓ ਜੀ, ਇਹ ਦੇਖੋ ਤੁਸੀਂ, ਇਹ ਬੱਚਾ ਐਲ ਕੇ ਜੀ ਯੂ ਕੇ ਜੀ 'ਚ ਪੜ੍ਹਦਾ ਸੀ ਜਦੋਂ ਦਾ ਉਹ ਪੁਲ ਟੁੱਟਾ, ਹੁਣ ਛੇਵੀਂ 'ਚ ਹੋ ਗਿਆ, ਹਨਾ?
ਹਾਂ।
ਸੋ ਦੇਖੋ, ਗੱਭਰੂ ਹੋ ਗਿਆ ਪਰ ਪੁਲ ਨਹੀਂ ਬਣਿਆ। ਕੀ ਕਹੇਗਾ ਸਰਕਾਰ ਨੂੰ?
ਸਰਕਾਰ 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 ਹੈਗੀ ਨਿਕੰਮੀ ਹੈ, ਨਾ ਉਹਨਾਂ ਨੇ ਕੋਈ ਕਰਨਾ ਨਾ ਕੋਈ ਦੱਥਾ।
ਹੂੰ
ਬਸ ਉਹ ਖਾ ਜੋ ਬਣ ਗਈ ਸਰਕਾਰ ਉਦੋਂ ਖਾ ਕੇ ਆਰਾਮ ਨਾਲ ਬੈਠੇ ਰਹਿਣ।
ਹੂੰ ਤੇ ਤੂੰ ਵੱਡਾ ਹੋ ਕੇ ਕੀ ਬਣਨਾ? ਤੈਨੂੰ ਤੇਰਾ ਜੀ ਨਹੀਂ ਕਰਦਾ ਕਿ ਮੈਂ ਸਰਕਾਰ ਚਾਹਾਂ ਤੇ ਮੈਂ ਕੁਝ ਕਰਾਂ?
ਉਹ ਨਹੀਂ, ਅਸੀਂ ਸਰਕਾਰ 'ਚ ਨਹੀਂ ਆਉਣਾ।
ਕਿਉਂ?
ਉਂਝ ਹੀ ਕਬੁੱਧਿਆਂ ਵਾਲੀ ਚੀਜ਼ ਹੈ।
ਕਿਹਦੇ ਵਾਲੀ?
ਕਬੁੱਧਿਆਂ ਵਾਲੀ।
ਸਰਕਾਰ ਕਬੁੱਧਿਆਂ ਵਾਲੀ ਚੀਜ਼ ਆ। ਕਾਹਤੋਂ ਕਬੁੱਧਿਆਂ ਵਾਲੀ?
ਉਹ ਕਿਸੇ ਦਾ ਜਦੋਂ ਪ੍ਰਧਾਨ ਮੰਤਰੀ ਬਣ ਜਾਂਦੇ ਉਦੋਂ ਪੈਸਾ ਖਾ ਲੈਂਦੇ ਤੇ ਚੁੱਪਚਾਪ ਬੈਠੇ ਰਹਿੰਦੇ।
ਤੇ ਆਪਣੇ ਪੰਜਾਬ ਵਾਲੇ?
ਉਹ ਵੀ ਇਹੋ ਕੰਮ ਜੇ।
ਤੇ ਤੂੰ ਚਾਹੁੰਦਾ ਕੀ ਹੈ, ਸਰਕਾਰ ਕੀ ਕਰੇ?
ਸਰਕਾਰ ਵਿਕਾਸ ਨਹੀਂ ਕਰਦੀ।
ਅੱਛਾ, ਕਿਹੋ ਜਿਹਾ ਵਿਕਾਸ?
ਹੂੰ, ਮੁੰਬਈ ਜਿੰਨਾ।
ਮੁੰਬਈ ਇੰਨਾ ਪੰਜਾਬ ਨੂੰ ਮੁੰਬਈ ਬਣਾ ਦੇਣਾ।
ਹੂੰ।
ਚਲੋ, ਆਪਣਾ ਮੁੱਖ ਮੰਤਰੀ ਕੌਣ ਆ?
ਹਮ, ਭਗਵੰਤ ਭਗਵੰਤ ਮਾਨ।
ਉਹ ਜਾਣਨਾ ਉਹਨਾਂ ਨੂੰ?
ਹੂੰ।
ਉਹਨਾਂ ਨੂੰ ਕੀ ਕਹੇਗਾ?
ਹੂੰ, ਠੀਕ ਹੈ ਪ੍ਰਧਾਨ ਮੰਤਰੀ, ਮੁੱਖ ਮੰਤਰੀ
ਮੁੱਖ ਮੰਤਰੀ। ਹਾਂ,
ਤੇ ਹੋਰ ਠੀਕ ਠਾਕ।
ਠੀਕ ਠਾਕ। ਕੀ ਗੱਲ, ਠੀਕ ਠਾਕ ਕਿਉਂ ਕਿਹਾ ਜੀ? ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਬੇਨਤੀ ਆ ਕਿ ਹੁਕਮ ਕਰੋ ਅਧਿਕਾਰੀਆਂ ਨੂੰ ਕਿ ਇਹਨਾਂ ਪੁਲਾਂ ਦੇ ਵਾਸਤੇ ਕੋਈ ਚਿੱਠੀਆਂ ਕੱਢਣ, ਕੋਈ ਪੰਜਾਬ ਸਰਕਾਰ ਰਾਜਸਥਾਨ ਨੂੰ ਚਿੱਠੀਆਂ ਕੱਢੇ ਤਾਂ ਕਿ ਇਹ ਪੁਲ ਜਿਹੜੇ ਬਣ ਸਕਣ ਤੇ ਇਹਨਾਂ ਲੋਕਾਂ ਨੂੰ ਜਿਹੜਾ ਹੈਗਾ ਉਹ ਸੁੱਖ ਦਾ ਸਾਹ ਆਵੇ।